ਲੜ ਗਿਆ ਨਨਾਨੇ ਨੀ ਕਾਲਾ ਸੱਪ ਕੌਡੀਆਂ। ਸੋ ਲਓ, ਕਿਉਂਕਿ ਮੈਂ ਅਕਸਰ ਕਹਿਣਾ ਮਾਧਿਅਮ ਦੇ ਜ਼ਰੀਏ, ਬੱਚੇ ਹੋਰ ਵੀ ਕਈ ਮੇਰੇ ਲਈ ਬੱਚੇ ਨੇ ਕਿ ਮੈਨੂੰ ਮਾਣ ਹੈ ਔਰ ਮੇਰੇ ਭਰਾ ਦੇ ਲਈ ਮਾਣ ਹੈ। ਅੱਗੇ ਮੈਂ ਇਕੱਲਾ ਸੀਗਾ, ਮੈਂ ਇਕੱਲਾ ਕਰ ਰਿਹਾ, ਪਰ ਨਾ ਹੁਣ ਅਸੀਂ ਦੋਨੇ ਕਰ ਰਹੇ ਹਾਂ ਵੀ ਜਿਹੜਾ ਮਰਜ਼ੀ ਜਿੰਨੇ ਜੋਗੇ ਹੈਗੇ ਬੱਚਾ ਆਉਂਦਾ, ਉਹਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਂਗੇ। ਬਾਕੀ ਉਹਦੇ ਮੁਕੱਦਰ ਨੇ, ਕਿਉਂਕਿ ਹੈਲਪ ਕਰ ਸਕਦੇ ਆ, ਕਿਸੇ ਦੇ ਮੁਕੱਦਰ ਚੇਂਜ ਨਹੀਂ ਕਰ ਸਕਦੇ। ਔਰ ਸਾਨੂੰ ਮਾਣ ਹੈ ਜਿੰਨੇ ਵੀ ਬੱਚੇ ਸਾਡੇ ਕੋਲ ਆਏ ਨੇ, ਪਰਮਾਤਮਾ ਦੀ ਕਿਰਪਾ ਦੇ ਨਾਲ ਵਧੀਆ ਤੋਰੀ ਫੁਲਕਾ ਚੱਲਦਾ। ਇੱਕ ਇੱਥੇ ਅੰਮ੍ਰਿਤਸਰ ਤੋਂ ਕੁੜੀ ਆਈ ਸੀ ਸਾਡੇ, ਸ਼ਰਤ ਕੌਰ, ਬੜੀ ਵਧੀਆ। ਉਸ ਤੋਂ ਪਹਿਲਾਂ ਸਾਡੇ ਕੋਲ।